ਦਰਸ਼ਨ ਕਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ੀਸ਼ੇ ਦੇ, ਜਿਸ ਦੇ ਵਿੱਚ ਤੱਕਣ ਦੇ ਨਾਲ ਲਕਵੇ ਨਾਲ ਵਿੰਗੇ ਹੋਏ ਮੂੰਹ ਤੱਕ ਸਿੱਧੇ ਹੋ ਜਾਂਦੇ ਹਨ। ਗੱਲ ਸ਼ਰਧਾ ਭਾਵਨਾ ਦੀ ਹੈ। ਤੇ ਸੰਗਤ ਜੀ, ਅੱਠ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸ਼ੀਸ਼ੇ ਦੇ ਜਿਹੜੇ ਦਰਸ਼ਨ ਕਰਵਾਏ ਜਾਂਦੇ ਹਨ। ਆਓ ਸੰਗਤ ਜੀ, ਨਾਲ ਹੀ ਤੁਹਾਨੂੰ ਦਰਸ਼ਨ ਕਰਾਉਣੇ ਹਾਂ ਤੇਗਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਨਾਲ ਹੀ ਮੋਹਰ ਤਖਤ ਸਾਹਿਬ ਦੀ, ਤੇ ਨਾਲ ਹੀ ਤੁਹਾਨੂੰ ਇਤਿਹਾਸਿਕ ਜਿਹੜੀ ਹੈ ਰਫਲ ਆ, ਉਸੇ ਵੀ ਆਪ ਸੰਗਤ ਨੂੰ ਜਿਹੜੇ ਆ ਦਰਸ਼ਨਦਾਰੇ ਕਰਾਉਣੇ ਹਾਂ। ਨਾਲ ਹੀ ਦਰਸ਼ਨ ਕਰੋ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸ਼੍ਰੀ ਸਾਹਿਬ ਦੇ। ਤੇ ਆਓ ਸੰਗਤ ਜੀ, ਨਾਲ ਹੀ ਤੁਹਾਨੂੰ ਦਰਸ਼ਨ ਕਰਾਉਣੇ ਹਾਂ ਉਸ ਪਾਵਨ ਪਵਿੱਤਰ ਖੂਹ ਦੇ, ਜਿਸ ਖੂਹ ਨੂੰ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਲਵਾਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਦੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ। ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ।